ਕਮਲਾ ਨਹਿਰੂ ਕਲੋਨੀ ਵਿੱਚ ਦੋ ਗਰੁੱਪਾਂ ਵੱਲੋਂ ਟਾਈਮ ਬੰਨ੍ਹ ਕੇ ਕੀਤੀ ਗਈ ਲੜਾਈ ਅਤੇ ਕੀਤੀ ਗਈ ਕੁਝ ਗੱਡੀਆਂ ਅਤੇ ਲੋਕਾਂ ਦੇ ਘਰਾਂ ਦੀ ਭੰਨਤੋੜ। ਐਸਪੀ ਸਿਟੀ ਨਰਿੰਦਰ ਸਿੰਘ ਨੇ ਦਿੱਤੀ ਜਾਣਕਾਰੀ, 12 ਕੀਤੇ ਗ੍ਰਿਫਤਾਰ। ਬੁੱਧਵਾਰ ਨੂੰ 4 ਵਜੇ ਦੇ ਲਗਭਗ ਥਾਣਾ ਕੈਂਟ ਵਿਖੇ ਐਸਪੀ ਸਿਟੀ ਨਰਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕਮਲਾ ਨਹਿਰੂ ਕਲੋਨੀ ਵਿਖੇ 4 ਮਈ ਨੂੰ ਕੁਝ ਲੋਕਾਂ ਵੱਲੋਂ ਟਾਈਮ ਬੰਨ੍ਹ ਕੇ ਦੋ ਗਰੁੱਪਾਂ ਵੱਲੋਂ ਇੱਥੇ ਲੜਾਈ ਕੀਤੀ ਗਈ ਅਤੇ ਇਹਨਾਂ ਦੇ ਵਿੱਚੋਂ 12 ਵਿਅਕਤੀਆਂ ਨੂੰ ਇਹਨਾਂ ਵੱਲੋਂ ਮਾਮਲਾ ਦਰਜ ਕਰਕੇ ਹਥਿਆਰਾਂ ਸਮੇਤ ਗ੍ਰਿਫਤਾਰ ਕੀਤਾ ਹੈ ਤੇ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਇਹਨਾਂ ਸਾਰਿਆਂ ਵਿਅਕਤੀਆਂ ਦੇ ਪਹਿਲਾਂ ਵੀ ਲੜਾਈ ਝਗੜੇ ਦੇ ਬਹੁਤ ਜ਼ਿਆਦਾ ਮੁਕੱਦਮੇ ਦਰਜ ਹਨ।
ਮਿਤੀ 4 ਤਰੀਕ ਦੀ ਰਾਤ ਨੂੰ ਥਾਣਾ ਕੈਂਟ ਵਿੱਚ ਕਮਲਾ ਨਹਿਰੂ ਕਲੋਨੀ, ਜੋ ਕਿ ਏਰੀਆ ਕੈਂਟ ਦਾ ਹੈਗਾ, ਇਸ ਦੇ ਵਿੱਚ ਕੁਝ ਲੜਕਿਆਂ ਨੇ ਇੱਥੇ ਆ ਕੇ ਘਰਾਂ ਦੇ ਵਿੱਚ ਜਿਹੜੇ ਸ਼ੀਸ਼ੇ ਦੀ ਭੰਨਤੋੜ ਕੀਤੀ ਸੀਗੀ ਤੇ ਜਿਹੜੇ ਉੱਥੇ ਮੋਟਰਸਾਈਕਲ ਤੇ ਕਾਰਾਂ ਖੜੀਆਂ ਸੀਗੀਆਂ, ਉਹਨਾਂ ਦਾ ਵੀ ਨੁਕਸਾਨ ਕੀਤਾ ਸੀਗਾ। ਉਸ ਮਾਮਲੇ ਦੀ ਤਫਤੀਸ਼ ਕਰਦਿਆਂ ਹੋਇਆਂ ਅਸੀਂ ਥਾਣਾ ਕੈਂਟ ਦੇ ਵਿੱਚ 28 ਨੰਬਰ FIR ਦਰਜ ਰਜਿਸਟਰ ਕੀਤੀ ਸੀਗੀ, ਜਿਸ ਦੇ ਵਿੱਚ ਅਸੀਂ 6 ਦੋਸ਼ੀ ਜਿਹੜੇ ਸੀਗੇ ਬਾਈ ਨੇਮ ਪਛਾਣ ਕਰ ਲਈ ਸੀਗੀ ਤੇ 10-15 ਦੋਸ਼ੀ ਜਿਹੜੇ ਸੀਗੇ ਅਣਪਛਾਤੇ, ਇਹਦੇ ਵਿੱਚ ਬੰਦਿਆਂ ਦੇ ਉੱਪਰ ਮੁਕੱਦਮਾ ਦਰਜ ਕੀਤਾ ਸੀਗਾ। ਇਸ ਦੀ ਤਫਤੀਸ਼ ਤੋਂ ਇਹ ਸਾਹਮਣੇ ਇਹ ਆਇਆ ਕਿ ਇਹਦੇ ਵਿੱਚ ਦੋ ਧਿਰਾਂ ਸੀਗੀ, ਲਾਲਾ ਤੇ ਇੱਕ ਗੋਲੀਆ। ਇਹ ਪਰਸਰਾਮ ਨਗਰ ਦੇ ਰਹਿਣ ਵਾਲੇ ਇਹਦੇ ਵਿੱਚ ਕੁਝ ਵਿਅਕਤੀ ਨੇ ਇੱਥੇ ਆ ਕੇ ਇਹਨਾਂ ਨਾਲ ਆਪਸ ਦੇ ਵਿੱਚ ਫੋਨ ਤੇ ਗੱਲ ਕਰਕੇ ਇੱਥੇ ਆਏ ਸੀਗੇ ਤੇ ਇੱਕ ਦੂਜੇ ਨਾਲ ਇਹਨਾਂ ਨੇ ਟਾਈਮ ਬੰਨ੍ਹ ਕੇ ਲੜਾਈ ਕੀਤੀ ਸੀਗੀ ਤੇ ਉਸ ਲੜਾਈ ਦੌਰਾਨ ਜਿਹੜੇ ਕੁਝ ਘਰਾਂ ਦੀਆਂ ਗੱਡੀਆਂ ਤੇ ਮੋਟਰਸਾਈਕਲ ਬਾਹਰ ਖੜੇ ਸੀਗੇ, ਉਹਨਾਂ ਦੀ ਵੀ ਇਹਨਾਂ ਨੇ ਭੰਨਤੋੜ ਕੀਤੀ ਸੀਗੀ। ਇਸ ਮਾਮਲੇ ਵਿੱਚ ਡੀਐਸਪੀ ਸਿਟੀ 2 ਸ਼੍ਰੀ ਸਰਬਜੀਤ ਸਿੰਘ ਜੀ, ਉਹਨਾਂ ਦੀ ਟੀਮਸ ਵੱਲੋਂ ਮਿਹਨਤ ਕਰਦਿਆਂ ਹੋਇਆ, ਇਨਵੈਸਟੀਗੇਸ਼ਨ ਕਰਦਿਆਂ ਜਿਹੜੇ ਦੋਸ਼ੀ ਸੀਗੇ ਮੁਕੱਦਮੇ ਦੇ, 12 ਦੋਸ਼ੀ ਹੈ ਟੋਟਲ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਜਿਹੜਾ ਹੈਗਾ ਉਹਨਾਂ ਦੇ ਵਿੱਚ ਜਿਹੜੇ ਉਹਨਾਂ ਨੇ ਡੰਡੇ ਸੋਟੇ ਜਾਂ ਜੋ ਵੀ ਉਹਨਾਂ ਨੇ ਵੈਪਨ ਯੂਜ਼ ਕੀਤੇ ਸੀਗੇ, ਉਹ ਸਾਰੇ ਅਸੀਂ ਰਿਕਵਰ ਕਰ ਲਏ ਨੇ। ਤੇ ਨਾਲ ਹੀ ਅਸੀਂ ਮੈਸੇਜ ਦੇਣਾ ਚਾਹਾਂਗੇ ਵੀ ਜਿਹੜਾ ਵੀ ਬੰਦਾ ਕਿਸੇ ਵੀ ਤਰ੍ਹਾਂ ਦੀ ਘਟਨਾ ਨੂੰ, ਸ਼ਰਾਰਤੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰੂਗਾ ਜਾਂ ਕਾਨੂੰਨ ਨੂੰ ਹੱਥ 'ਚ ਲੈਣ ਦੀ ਕੋਸ਼ਿਸ਼ ਕਰੂਗਾ, ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ। ਸੋ ਇਹਦੇ ਵਿੱਚ ਜਿਹੜੇ 12 ਬੰਦੇ ਅਸੀਂ ਗ੍ਰਿਫਤਾਰ ਕੀਤੇ ਨੇ, ਇਹਨਾਂ ਤੋਂ ਦੋ ਚਾਰ ਬੰਦੇ ਜਿਹੜੇ ਇਹਨਾਂ ਦੇ ਬਾਕੀ ਰਹਿ ਗਏ ਨੇ, ਇਹਨਾਂ ਤੋਂ ਅਸੀਂ ਪੁੱਛ ਲਿਆ, ਉਹਨਾਂ ਦੇ ਨਾਮ ਆਇਡੈਂਟੀਫਾਈ ਕਰ ਲਿਆ, ਉਹਨਾਂ ਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਵਾਂਗੇ ਤੇ ਉਹਨਾਂ ਨੂੰ ਜਲਦੀ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਪਹਿਲਾਂ ਵੀ ਇਹਨਾਂ ਦੇ ਵਿੱਚ ਹੈ ਇਸ ਤਰ੍ਹਾਂ ਦਾ ਮੁਕੱਦਮਾ?
ਪਹਿਲਾਂ ਇਹਨਾਂ ਦੇ ਉੱਪਰ ਕਾਫੀ ਮੁਕੱਦਮੇ ਦਰਜ ਨੇ। ਜਿਹੜੇ ਦੋਸ਼ੀ ਨੇ, ਜਿਹੜਾ ਗੋਲੀਆ ਬੰਦਾ ਪਹਿਲਾਂ ਫੜਿਆ ਸੀਗਾ ਸਭ ਤੋਂ ਪਹਿਲਾਂ, ਉਸ ਦੇ ਉੱਪਰ ਤੁਸੀਂ ਦੇਖ ਪਿਛਲੇ ਦਿਨੀ ਜਿਹੜਾ ਥਾਣਾ ਸਿਵਲ ਲਾਈਨ ਦੇ ਵਿੱਚ ਇੱਕ ਲੜਕਿਆਂ ਨੇ ਸਟੇਡੀਅਮ ਦੇ ਬਾਹਰ ਇੱਕ ਲੜਕੇ ਦੇ ਸਿਰ ਦੇ ਉੱਪਰ ਰਾਡ ਨਾਲ ਇੱਕ ਹਮਲਾ ਕੀਤਾ ਸੀਗਾ, ਉਹਦੇ ਵਿੱਚ ਉਹਦੀ ਗ੍ਰਿਫਤਾਰੀ ਬਾਕੀ ਸੀਗੀ। ਉਹਨੂੰ ਗ੍ਰਿਫਤਾਰ ਕਰਕੇ ਅਸੀਂ ਉਸ ਮੁਕੱਦਮੇ ਦੇ ਵਿੱਚ ਵੀ ਉਹਦੀ ਗ੍ਰਿਫਤਾਰੀ ਪਾਈ ਹੈ ਤੇ ਜੇ ਥਾਣਾ ਸਿਵਲ ਲਾਈਨ ਦੇ ਵਿੱਚ 308 ਦਾ ਮੁਕੱਦਮਾ ਸੀਗਾ। ਇਸ ਤੋਂ ਇਲਾਵਾ ਜਿਹੜਾ ਲਾਲਾ ਚੂਚਾ ਹੈ, ਇਹ ਪਿਛਲੇ ਦਿਨੀ ਜਿਹੜੀ ਇੱਕ ਥਾਣਾ ਕੈਂਟ ਦੇ ਵਿੱਚ ਇੱਕ ਵਾਰਦਾਤ ਹੋਈ ਸੀ, ਜਿਹਦੇ ਵਿੱਚ ਇੱਕ ਐਸਐਲਆਰ ਰਾਈਫਲ ਦਾ ਮਾਮਲਾ ਸੀਗਾ, ਤੁਹਾਡੇ ਸਾਰਿਆਂ ਦੇ ਵਿੱਚ ਧਿਆਨ ਦੇ ਵਿੱਚ ਹੈ। ਉਸ ਮੁਕੱਦਮੇ ਦੇ ਵਿੱਚ ਵੀ ਇਹ ਜਿਹੜੀ ਸੀਗੀ ਇਹਨਾਂ ਦੀ ਗ੍ਰਿਫਤਾਰੀ ਉਦੋਂ ਹੋਈ ਸੀਗੀ। ਸੋ ਇਸ ਜਿਹੜੇ ਆਲਮੋਸਟ ਸਾਰੇ ਬੰਦੇ ਨੇ, ਇਹਨਾਂ ਦੇ ਉੱਪਰ ਇੱਕ ਇੱਕ ਦੋ ਦੋ ਮੁਕੱਦਮੇ ਦਰਜ ਨੇ, ਕ੍ਰਿਮੀਨਲ ਮਾਈਂਡਡ ਵਿਅਕਤੀ ਨੇ। ਸੋ ਇਹਨਾਂ ਨਾਲ ਬੜਾ ਸਖਤੀ ਨਾਲ ਇਹਨਾਂ ਨੂੰ ਅਸੀਂ ਜਿਹੜੀ ਸਖਤ ਕਾਰਵਾਈ ਇਹਨਾਂ ਦੇ ਖਿਲਾਫ ਕਰਾਂਗੇ, ਇਨਸ਼ੋਰ ਕਰਾਂਗੇ ਜਿਹੜੀ ਅੱਗੇ ਤੋਂ ਇਦਾਂ ਦੀ ਕੋਈ ਘਟਨਾ ਨੂੰ ਅੰਜਾਮ ਨਾ ਦੇਣ।
ਕੰਮ ਧੰਦਾ ਕੀ ਕਰਦੇ ਨੇ ਜੀ ਗੱਲ ਕਰੀਏ?
ਆਲਮੋਸਟ ਸਾਰੇ ਜਿਹੜੇ ਹੈਗੇ ਮੁੰਡੇ ਵਿਹਲੇ ਨੇ ਜਾਂ ਥੋੜੇ ਮੋਟੇ ਪਰਸਰਾਮ ਨਗਰ ਦੇ ਏਰੀਏ ਵਿੱਚ ਥੋੜਾ ਬਹੁਤ ਕੰਮ ਕਰਦੇ ਛੋਟਾ ਮੋਟਾ। ਜ਼ਿਆਦਾਤਰ ਜਿਹੜੇ ਹੈਗੇ ਆਲਮੋਸਟ ਇਹ ਜਿਹੜੇ ਹੈਗੇ ਨੇ ਘਰ ਦੇ ਵਿੱਚ ਵਿਹਲਾ ਰਹਿੰਦੇ ਨੇ ਤੇ ਪੈਸਾ ਕਮਾਉਣ ਵਾਸਤੇ ਜਿਹੜੀ ਹੈਗੀ ਮਾੜੇ ਮੋਟੇ ਜਿਹੜੇ ਈਜ਼ੀ ਮਨੀ ਵਾਸਤੇ ਜਿਹੜੇ ਹੈਗੇ ਆ ਥੋੜਾ ਬਹੁਤ ਗਲਤ ਕੰਮ ਵੀ ਕਰਦੇ ਆ।
ਈਜੀ ਮਨੀ।
ਸਰ, ਇੱਕ ਵੀਡੀਓ 'ਚ ਅੱਗ ਦਾ ਜਿਵੇਂ ਕਿ ਗੋਲਾ ਬਲਾਸਟ ਜਿਹਾ ਕੀਤਾ, ਉਹ ਕਿਸ ਚੀਜ਼ ਨਾਲ ਕੀਤਾ ਗਿਆ?
ਜਿਵੇਂ ਕੁਝ
ਇਹਨਾਂ ਨੇ ਦੇਖੋ ਉੱਥੇ ਜਿਹੜੇ ਮੋਟਰਸਾਈਕਲ ਖੜੇ ਸੀਗੇ ਉਹਨਾਂ ਨੂੰ ਵੀ ਤੋੜਿਆ ਤੇ ਜਿਹੜੀ ਗੱਡੀਆਂ ਸੀਗੀਆਂ ਉਹਨਾਂ ਨੂੰ ਵੀ ਭੰਨਿਆ ਇਹਨਾਂ ਨੇ। ਹੋ ਸਕਦਾ ਇਹਨਾਂ ਨੇ ਕਿਸੇ ਜਿਹੜੇ ਗੋਲੀਆ ਹੈਗਾ ਉਹਦੇ ਨਾਲ ਅੱਗ ਦੇ ਉੱਪਰ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੋਵੇ। ਸੋ ਇਹ ਸਾਰੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ। ਕੁਛ ਇਹਨਾਂ ਨੇ ਆਤਿਸ਼ਬਾਜ਼ੀਆਂ ਵੀ ਉੱਥੇ ਚਲਾਈਆਂ ਸੀਗੀਆਂ ਘਰ ਦੇ ਵਿੱਚ, ਜਿਹੜੇ ਘਰਾਂ ਵੱਲ ਸਿੱਧੀਆਂ ਕਰਕੇ। ਸੋ ਇਹਨਾਂ ਨੇ ਜਿਹੜੇ ਵੀ ਕੰਮ ਕੀਤਾ, ਇਹਦੀ ਅੱਗੇ ਫਰਦਰ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਕਿ ਇਹਨਾਂ ਦੇ ਨਾਲ ਹੋਰ ਕਿਹੜੇ ਬੰਦੇ ਹੈਗੇ ਨੇ ਤੇ ਇਨਸ਼ੋਰ ਕਰਾਂਗੇ ਕਿ ਇਦਾਂ ਦੀ ਜਿਹੜੀ ਘਟਨਾ ਦੁਬਾਰਾ ਜਿਹੜੇ ਹੈਗਾ ਕੋਈ ਵੀ ਹੌਸਲਾ ਨਾ ਕਰੇ ਇਦਾਂ ਦਾ।
ਰਿਮਾਂਡ ਵਗੈਰਾ ਲੈ ਜਾਓ?
ਬਿਲਕੁਲ, ਇਹਨਾਂ ਦੇ ਜਿਹੜੇ ਅੱਗੇ ਅੱਗੇ ਮੁਕੱਦਮਾ ਦੇ ਵਿੱਚ ਅਰੈਸਟ ਕਰਕੇ ਅੱਗੇ ਫਰਦਰ ਜਿਹੜੀ ਇਨਵੈਸਟੀਗੇਸ਼ਨ।
ਸਰ, ਜਿਹੜੀਆਂ ਗੱਡੀਆਂ ਵਗੈਰਾ ਭੰਨੀਆਂ, ਉਹ ਆਮ ਲੋਕਾਂ ਦੀਆਂ ਭੰਨੀਆਂ ਕਿ ਇਹਨਾਂ ਦੇ ਆਪਦੀਆਂ ਸੀ?
ਨਹੀਂ, ਉਹ ਜਿਹੜੀ ਗੱਡੀਆਂ ਜਿਹੜੇ ਕਮਲਾ ਨਹਿਰੂ ਕਲੋਨੀ ਦੇ ਵਿੱਚ ਲੋਕ ਰਹਿਣ ਵਾਲੇ ਨੇ, ਜਿਹੜੇ ਗਲੀ ਦੇ ਵਿੱਚ ਲੜੇ ਆ, ਉਹਨਾਂ ਦੀ ਰੈਜ਼ੀਡੈਂਟਸ ਦੀ ਗੱਡੀਆਂ ਸੀ, ਵਹੀਕਲ ਉਹਨਾਂ ਦੇ ਸੀਗੇ। ਇਹਨਾਂ ਦਾ ਜਿਹੜਾ ਹੈਗਾ ਮੋਟਰਸਾਈਕਲ ਸ਼ਾਇਦ ਇੱਕ ਦੋਸ਼ੀ ਦਾ ਹੈਗਾ ਇਹਨਾਂ ਦੇ ਵਿੱਚ। ਸੋ ਜਿਹੜੇ ਬਾਕੀ ਵਹੀਕਲ ਸੀਗੇ ਉਹ ਜਿਹੜੇ ਰੈਜ਼ੀਡੈਂਟਸ ਕਮਲਾ ਨਹਿਰੂ ਕਲੋਨੀ ਦੇ ਨੇ, ਉਹਨਾਂ ਦੀ ਗੱਡੀਆਂ ਸੀ।
ਤੇ ਜਿਹੜੀ ਲੜਾਈ ਹੋਈ ਉਹ ਉਸ ਟਾਈਮ, ਉਹਦਾ ਕੀ ਮੁੱਖ ਕਾਰਨ?
ਇਹ ਆਪਸ ਦੇ ਵਿੱਚ ਇਹਨਾਂ ਦੀ ਪਹਿਲਾਂ ਤੋਂ ਰੰਜਿਸ਼ ਹੈਗੀ ਹੈ ਜੀ। ਗੋਲੀਆ ਹੈਗਾ ਇੱਕ ਪਾਸੇ, ਇੱਕ ਪਾਸੇ ਲਾਲਾ ਗਰੁੱਪ ਹੈਗਾ, ਦੋ ਛੋਟੇ ਛੋਟੇ ਗਰੁੱਪ ਜੇ ਬਣੇ ਹੋਏ ਨੇ, ਲੋਕਲ ਗਰੁੱਪਸ ਬਣਾਏ ਹੋਏ ਨੇ ਇਹਨਾਂ ਨੇ ਆਪਸ ਦੇ ਵਿੱਚ। ਸੋ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਬੜੀ ਅਸੀਂ ਸਖਤ ਕਾਰਵਾਈ ਕਰਾਂਗੇ, ਇਨਸ਼ੋਰ ਕਰਾਂਗੇ ਜਿਹੜੇ ਗਰੁੱਪਬਾਜ਼ੀ ਇਹਨੂੰ ਵੀ ਅਸੀਂ ਨੱਥ ਪਾਉਣ ਦੀ ਕੋਸ਼ਿਸ਼ ਕਰਾਂਗੇ।
ਇਹ ਸਰ ਸ਼ਹਿਰ ਤੋਂ ਐਕਟਿਵ ਹੋ ਗਏ ਜੀ, ਪੱਬ ਰੋਡ ਤੋਂ ਹੋ ਗਏ ਸੀ, ਉਸ ਤੋਂ ਬਾਅਦ।